ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ village life channel ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ। ਹਾਂਜੀ, ਅੱਜ ਐਤਵਾਰ ਦਾ ਦਿਨ ਹੈ ਜੀ ਤੇ ਸਵੇਰ ਦਾ ਟਾਈਮ ਹੈ ਤੇ ਅੱਜ ਆਪਣੇ ਬੱਚੇ ਵੀ ਘਰੇ ਨੇ। ਵੈਸੇ ਬੱਚੇ ਤਾਂ 3-4 ਦਿਨ ਹੋ ਗਏ ਘਰ ਨੇ, ਕਿਉਂਕਿ ਤੁਸੀਂ ਜਾਣਦੇ ਹੋ ਸਕੂਲਾਂ ਦੇ ਵਿੱਚ ਛੁੱਟੀਆਂ ਹੋਈਆਂ ਨੇ ਤੇ ਹੁਣ ਸੋਮਵਾਰ ਸਕੂਲ ਲੱਗੂਗਾ। ਤੇ ਪਰ ਅੱਜ ਇਹ ਟਿਊਸ਼ਨ ਵੀ ਨਹੀਂ ਗਏ। ਟਿਊਸ਼ਨ ਤੋਂ ਤਾਂ ਇਹਨਾਂ ਨੇ, ਜਿਵੇਂ ਆਪਾਂ ਛੋਟੇ ਹੁੰਦੇ ਕਹਿੰਦੇ ਸੀ ਆਪਾਂ ਛੁੱਟੀ ਮਾਰਦੇ, ਇਹਨਾਂ ਨੇ ਛੁੱਟੀ ਮਾਰੀ ਆ, ਕਿਉਂਕਿ ਟਿਊਸ਼ਨ ਇਹਨਾਂ ਦੀ ਸੀਗੀ, ਇਹਨਾਂ ਦੇ ਯੂਨਿਟ ਟੈਸਟ ਚੱਲ ਰਹੇ ਆ ਤੇ ਇਸ ਕਰਕੇ ਟਿਊਸ਼ਨ ਜ਼ਰੂਰ ਜਾਂਦੇ 11 ਵਜੇ ਤੋਂ 2-2:30 ਵਜੇ ਤੱਕ। ਤੇ ਪਰ ਅੱਜ ਇਹਨਾਂ ਨੇ ਕਿਹਾ ਵੀ ਅੱਜ ਸੰਡੇ, ਅੱਜ ਅਸੀਂ ਘਰੇ ਰਵਾਂਗੇ ਤੇ ਇਸ ਕਰਕੇ ਇਹਨਾਂ ਦੀ ਡਿਊਟੀ ਲਗਾਈ ਅੱਜ ਪਸ਼ੂਆਂ ਦੇ ਉੱਪਰ, ਕਿਉਂਕਿ ਪਸ਼ੂ ਕਿਸੇ ਇਕੱਲੇ ਇੱਕ ਬੰਦੇ ਦੇ ਸਾਂਭਣ ਦਾ ਕੰਮ ਨਹੀਂ ਤੇ ਛੁੱਟੀ ਵਾਲੇ ਦਿਨ ਇਹ ਆਪੇ ਸੰਭਾਲਣਗੇ, ਤਾਂ ਕਿ ਫਿਰ ਜਿਸ ਦਿਨ ਕਿਤੇ ਆਪਾਂ ਗਏ ਹੋਈਏ ਤਾਂ ਆਪਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ, ਕਿਤੇ ਆਉਣਾ ਜਾਣਾ ਪੈਂਦਾ ਤਾਂ ਪਿੱਛੋਂ ਬੱਚੇ ਪਸ਼ੂਆਂ ਨੂੰ ਚੰਗੀ ਤਰ੍ਹਾਂ ਸਾਂਭ ਲੈਂਦੇ ਆ। ਤੇ ਛੋਟਾ ਵੀ ਹੁਣ ਸਿੱਖਦਾ ਹੈਗਾ, ਨਾਲ ਨਾਲ ਕਰਦਾ ਕੰਮ, ਕਿਉਂਕਿ ਸੂਕਦੇ ਨਹੀਂ ਬਿਲਕੁਲ ਵੀ ਬੱਚੇ ਨੇ। ਤਾਂ ਅੱਜ ਕੱਲ੍ਹ ਦੇ ਬੱਚੇ ਪਸ਼ੂਆਂ ਦੇ ਨੇੜੇ ਨਹੀਂ ਜਾਂਦੇ ਜਾਂ ਕਹਿੰਦੇ ਸਾਡੇ ਹੱਥ ਪੈਰ ਨੂੰ ਕੋਈ ਗੋਹਾ ਲੱਗੂਗਾ ਜਾਂ ਕੁਛ, ਪਰ ਜੇ ਦੁੱਧ ਪੀਣਾ ਤੇ ਫਿਰ ਪੁੱਤ ਇਹ ਕੰਮ ਤਾਂ ਕਰਨੇ ਪੈਣੇ ਆ, ਹੈ ਨਾ, ਜ਼ਰੂਰੀ ਆ। ਇਸ ਕਰਕੇ ਇਹ ਕੰਮ ਕਰਦੇ ਨੇ ਤੇ ਆਪਾਂ ਇਹਨਾਂ ਨੂੰ ਆਪਣੇ ਨਾਲ ਨਾਲ ਕੰਮਾਂ ਦੇ ਵਿੱਚ ਇਹਨਾਂ ਵਿੱਚ ਲਾਉਣੇ ਵੀ ਆ, ਤਾਂ ਕਿ ਪਸ਼ੂਆਂ ਦੇ ਵੀ ਨੇੜੇ ਰਹਿਣ। ਜੇ ਪਿੰਡ ਦੇ ਵਿੱਚ ਰਹਿਣਾ, ਖੇਤੀ ਕਰਨੀ ਆ, ਦੁੱਧ ਪੀਣਾ, ਤਾਂ ਫਿਰ ਪਸ਼ੂ ਰੱਖਣੇ ਬਹੁਤ ਜ਼ਰੂਰੀ ਹੈ ਨਾਲ ਨਾਲ। ਹਾਂਜੀ, ਹੁਣ ਆਪਾਂ ਇਹਨਾਂ ਵਾਸਤੇ ਬਣਾ ਦਿੰਦੇ ਹਾਂ ਜੀ ਮੈਂਗੋ ਸ਼ੇਕ ਤੇ ਇਹ ਮੈਂਗੋ ਸ਼ੇਕ ਪੀਣਗੇ। ਹੁਣ ਨਹਾਉਣ ਗਏ ਹੋਏ ਨੇ, ਨਹਾ ਕੇ ਆ ਕੇ ਮੈਂਗੋ ਸ਼ੇਕ ਪੀ ਕੇ ਤੇ ਫਿਰ ਇਹ ਆਪਣਾ ਪੜ੍ਹਨ ਬੈਠਣਗੇ। ਦੇਖੋ ਜੀ, ਜੇ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਤੇ ਇਹਦੇ ਕਰਕੇ ਆਪਾਂ ਨੂੰ ਪਸ਼ੂ ਤਾਂ ਆਪਾਂ ਨੂੰ ਸੰਭਾਲਣੇ ਪੈਣੇ ਆ। ਹੁਣ ਆਪਾਂ ਪਿਓਰ ਖਾਂਦੇ ਹਾਂ, ਪਿਓਰ ਪੀਂਦੇ ਹਾਂ ਤੇ ਤਾਂ ਹੀ ਤਾਂ ਇਹ ਸਾਰਾ ਕੁਛ ਮਿਲਦਾ ਨਾ, ਜੇ ਆਪਣੇ ਘਰ ਦੀਆਂ ਚੀਜ਼ਾਂ ਨੇ, ਕਿਉਂਕਿ ਦੁੱਧ ਵੀ ਘਰ ਦਾ, ਘਿਓ ਘਰ ਦਾ, ਸਾਰਾ ਕੁਛ। ਤੇ ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ ਤੇ ਸ਼ਾਮ ਦੀ ਆਪਾਂ ਹੁਣ ਰੋਟੀ ਦਾ ਕਰਦੇ ਹਾਂ ਪ੍ਰਬੰਧ। ਤੇ ਅੱਜ ਸਾਡੇ ਵਲੋਗ ਆਏ ਨੇ, ਉਹ ਵੀ ਮੇਰੇ ਹਿਸਾਬ ਨਾਲ 7 ਦਿਨ ਹੋ ਗਏ ਨੇ, 7 ਦਿਨ ਬਾਅਦ ਬਣਾ ਰਹੇ ਹਾਂ, ਕਿਉਂਕਿ ਮੂਡ ਹੀ ਨਹੀਂ ਠੀਕ ਸੀਗਾ ਵੀ ਜੋ ਵੀ ਆਪਾਂ ਸੁਣਦੇ ਹਾਂ ਭਾਰਤ ਪਾਕਿਸਤਾਨ ਦੀ ਲੜਾਈ, ਤਾਂ ਤਕਰੀਬਨ ਮੇਰੇ ਪੇਰੈਂਟਸ ਨੂੰ ਜਿਹੜੇ ਪੇਕੇ ਕਹਿ ਦਿੰਦੇ ਆ, ਪੇਕੇ ਨੇ ਮੇਰੇ, ਭਰਾ ਮੇਰਾ ਜਿਹੜਾ ਉਹ ਬਿਲਕੁਲ ਬਾਰਡਰ ਏਰੀਏ 'ਤੇ ਰਹਿੰਦੇ ਨੇ, ਤਾਂ ਉੱਧਰੋਂ ਮਨ ਜਿਹਾ ਬੜਾ ਖਰਾਬ ਰਹਿੰਦਾ ਸੀ ਵੀ ਕੀ ਬਣੂਗਾ। ਸ਼ੁੱਕਰਵਾਰ ਵਾਲੀ ਰਾਤ ਤਾਂ ਬੜੀ ਔਖੀ ਲੰਘੀ, ਜਦੋਂ ਉਹਨਾਂ ਨੇ ਸਾਨੂੰ ਦਿਖਾਇਆ ਸਾਰਾ ਵੀਡੀਓ ਕਾਲ ਕਰਕੇ ਵੀ ਐਂ ਕਰਕੇ ਮਿਸਾਈਲਾਂ ਉਹਨਾਂ ਦੇ ਪਿੰਡ ਦੇ ਉੱਪਰ ਦੀ ਜਾ ਰਹੀਆਂ, ਤਾਂ ਫਿਰ ਕੁਛ ਵੀ ਦਿਲ ਨਹੀਂ ਕੀਤਾ, ਨਾ ਕੋਈ ਵੀਡੀਓ ਸ਼ੂਟ ਕਰਨ ਨੂੰ, ਨਾ ਬਣਾਉਣ ਨੂੰ। ਦੇਖੋ ਜੀ, ਆਪਣੇ ਭੈਣ ਭਰਾਵਾਂ ਨਾਲ ਹੀ ਆਪਣਾ ਸਾਰਾ ਹੁੰਦਾ ਹੈ ਨਾ। ਤੇ ਬਾਕੀ ਇਹ ਲੜਾਈ ਝਗੜੇ ਦੇ ਵਿੱਚ ਸ਼ਾਇਦ ਕੁਛ ਮਿਲਣਾ ਤਾਂ ਨਹੀਂ ਹੈਗਾ, ਪਰ ਇਹ ਦੁੱਖ ਬਹੁਤ ਲੱਗਦਾ ਜਦੋਂ ਇਸ ਤਰ੍ਹਾਂ ਹੁੰਦਾ।
ਤੇ ਤਾਂ ਕਰਕੇ ਕੁਛ ਵੀ ਮਨ ਨਹੀਂ ਕੀਤਾ ਤੇ ਪੂਰੇ 7 ਦਿਨ ਹੋ ਗਏ ਸੀ ਵੀਡੀਓ ਪਾਈ ਨੂੰ। ਜਦੋਂ ਤੱਕ ਆਪਣਾ ਅੰਦਰੋਂ ਮਨ ਨਾ ਠੀਕ ਹੋਵੇ, ਫਿਰ ਆਪਣੀ ਆਵਾਜ਼ ਵੀ ਠੀਕ ਨਹੀਂ ਹੁੰਦੀ ਤੇ ਆਪਾਂ ਠੀਕ ਤਰੀਕੇ ਨਾਲ ਬੋਲ ਵੀ ਨਹੀਂ ਸਕਦੇ, ਹੈ ਨਾ। ਆਵਾਜ਼ ਵੀ ਖੁਸ਼ੀ ਦੇ ਨਾਲ ਹੀ ਆਪਾਂ ਬੋਲ ਸਕਦੇ ਹਾਂ, ਕੋਈ ਵੀ ਕੰਮ ਕਰ ਸਕਦੇ ਹਾਂ। ਜਦੋਂ ਤੱਕ ਆਪਣਾ ਅੰਦਰੋਂ ਮਨ ਨਹੀਂ ਖੁਸ਼ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ। ਪਰ ਅੱਜ ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਸੀ ਹੁਣ ਬਹੁਤ ਸੁਧਰੇ ਨੇ ਹਾਲਾਤ ਤੇ ਠੀਕ ਰਹੇ ਨੇ, ਰਾਤ ਵੀ ਵਧੀਆ ਠੀਕ ਨਿਕਲੀ ਉਹਨਾਂ ਦੀ।
ਤੇ ਹੁਣ ਥੋੜ੍ਹੀ ਸ਼ਾਂਤੀ ਹੈ, ਇਸ ਕਰਕੇ ਵਧੀਆ ਚੰਗਾ ਲੱਗਦਾ। ਚਲੋ ਟਿਕ ਟਕਾ ਹੋ ਗਿਆ, ਬਹੁਤ ਵਧੀਆ ਹੋਇਆ। ਵਾਹਿਗੁਰੂ ਮਿਹਰ ਕਰਨ, ਇਸੇ ਤਰ੍ਹਾਂ ਹੀ ਰੱਖਣ। ਤੇ ਇਹ ਆਪਣੀ ਜੁਗਨੀ, ਹੁਣ ਜੁਗਨੀ ਆਪਣੀ ਵਿਹੜੇ ਦੇ ਵਿੱਚ ਭੱਜੂਗੀ ਅੱਧਾ ਪੌਣਾ ਘੰਟਾ, ਤਾਂ ਕਿ ਵਿਚਾਰੀ ਸਾਰਾ ਦਿਨ ਬੱਝੀ ਬੰਨੀ ਰਹਿੰਦੀ ਆ। ਤੇ ਇਹਨੇ ਹੁਣ ਪੱਠੇ ਤਾਂ ਖਾਣੇ ਨਹੀਂ ਹੁੰਦੇ, ਸਿਰਫ ਦੁੱਧ ਹੀ ਪੀਣਾ ਹੁੰਦਾ, ਕਿਉਂਕਿ ਦੂਸਰੇ ਪਸ਼ੂ ਤਾਂ ਹੁਣ ਪੱਠੇ ਖਾਣ ਲੱਗੇ ਹੋਏ ਨੇ। ਤੇ ਇਹ ਆਪਦੀ ਲੱਗੀ ਹੋਈ ਐਕਸਰਸਾਈਜ਼ 'ਤੇ, ਇਹਨੇ ਹੁਣ ਭੱਜ ਭੱਜ ਕੇ ਆਪਣੇ ਹੱਡ ਪੈਰ ਖੋਲ੍ਹਣੇ ਆ, ਕਿਉਂਕਿ ਸਾਰਾ ਦਿਨ ਛੋਟੇ ਜਿਹੇ ਕਿੱਲੇ 'ਤੇ ਬੰਨੀ ਰਹਿੰਦੀ ਆ। ਤੇ ਸ਼ਾਮ ਨੂੰ ਨਾਲੇ ਅੱਜ ਮੌਸਮ ਵੀ ਬੜਾ ਸੋਹਣਾ, ਤੇ ਇਸ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਹੀ ਖੁਸ਼ ਆ, ਜ਼ਿਆਦਾ ਹੀ ਭੱਜਦੀ ਆ। ਤੇ ਇਹਦੇ ਬਿਨਾਂ ਸਾਡੀ ਵੀਡੀਓ ਵੀ ਪੂਰੀ ਨਹੀਂ ਹੁੰਦੀ। ਚਲੋ ਜੀ, ਹੁਣ ਆਪਾਂ ਬਣਾ ਲੈਂਦੇ ਹਾਂ ਜੀ ਸਬਜ਼ੀ। ਆਪਾਂ ਤੜਕਾ ਭੁੰਨ ਲੈਂਦੇ ਹਾਂ ਵੀ ਜਿਹੜਾ ਉਹਦੇ ਵਿੱਚੋਂ ਕੱਢੇ ਸੀ ਨਾ ਟਿੰਡਿਆਂ ਦੇ ਵਿੱਚੋਂ ਸਾਰਾ ਕੁਛ, ਉਹਨੂੰ ਫਰਾਈ ਕਰਕੇ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਮਸਾਲਾ ਭੁੰਨ ਕੇ ਫਿਰ ਜਿਹੜੀਆਂ ਆਪਾਂ ਕੌਲੀਆਂ ਜਿਹੀਆਂ ਬਣਾਈਆਂ ਸੀ ਟਿੰਡੇ ਦੀਆਂ, ਵਿੱਚੋਂ ਸਾਰਾ ਕੁਛ ਹੀ ਕੱਢ ਲਿਆ ਸੀ ਤੇ ਵਾਪਸ ਉਹਦੇ ਵਿੱਚ ਹੀ ਫਿਰ ਤੋਂ ਇਹਨੂੰ ਫਿਲ ਕਰ ਦਾਂਗੇ।
ਦੇਖੋ ਜੀ, ਪਿੰਡਾਂ ਦੇ ਵਿੱਚ ਨਾ ਇਹੀ ਮੌਜ ਹੈ। ਦੇਖੋ ਹੁਣ ਕਿੰਨਾ ਵਧੀਆ, ਜਿਵੇਂ ਸ਼ਾਮ ਦਾ ਟਾਈਮ ਆ, ਨਾ ਕਿਸੇ ਲਾਈਟ ਦੀ ਲੋੜ ਆ, ਨਾ ਕੁਛ, ਵਧੀਆ ਚਾਨਣ ਆ। ਵੀਡੀਓ ਵੀ ਆਪਾਂ ਸ਼ੂਟ ਕਰ ਸਕਦੇ ਹਾਂ। ਜਿਵੇਂ ਆਪਾਂ ਰਸੋਈ ਦੇ ਅੰਦਰ ਕਰਨੀ ਹੋਵੇ, ਆਪਾਂ ਨੂੰ ਸਪੈਸ਼ਲ ਇੱਕ ਲਾਈਟ ਚਾਹੀਦੀ ਆ, ਹੈ ਨਾ, ਜਾਂ ਕਿੱਦਾਂ ਵੀ ਕੁਛ ਵੀ ਰਿਕਾਰਡਿੰਗ ਕਰਨ 'ਚ ਵੀ ਬਹੁਤ ਪ੍ਰੋਬਲਮ ਹੁੰਦੀ ਆ। ਤਾਂ ਇਸ ਕਰਕੇ ਆਪਾਂ ਹੁਣ ਪਿੰਡਾਂ ਦੇ ਵਿੱਚ ਰਹਿ ਕੇ ਆਪਾਂ ਕੁਦਰਤ ਦੇ ਬਹੁਤ ਜ਼ਿਆਦਾ ਨੇੜੇ ਹੋ ਜਾਂਦੇ ਹਾਂ, ਵੀ ਸਾਰੇ ਕੰਮ ਕੁਦਰਤੀ ਤੌਰ 'ਤੇ ਚੰਗੇ ਲੱਗਦੇ। ਨਾਲੇ ਜੇ ਸ਼ਾਮ ਦਾ ਟਾਈਮ ਆ ਨਾ, ਇਸ ਟਾਈਮ 'ਤੇ ਇੰਨਾ ਵਧੀਆ ਲੱਗਦਾ ਆਪਣਾ, ਆਪਾਂ ਵਿਹੜੇ ਦੇ ਵਿੱਚ ਬੈਠਦੇ ਹਾਂ, ਬੜਾ ਠੰਡਾ ਠੰਡਾ। ਅੱਜ ਤਾਂ ਮੌਸਮ ਵੀ ਬਹੁਤ ਪਿਆਰਾ ਹੈਗਾ, ਕਿਉਂਕਿ ਹਜੇ ਉਨੀ ਗਰਮੀ ਨਹੀਂ ਹੋਈਗੀ, ਨਹੀਂ ਤਾਂ ਫਿਰ ਗਰਮੀ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਪਰ ਫਿਰ ਵੀ ਸ਼ਾਮ ਨੂੰ ਬਹੁਤ ਚੰਗਾ ਲੱਗਦਾ ਹੈਗਾ, ਬਾਬਾ ਜੀ ਰਹਿਰਾਸ ਕਰਦੇ ਹੋਣ, ਸਪੀਕਰ ਦੀ ਆਵਾਜ਼ ਆਉਂਦੀ ਹੋਵੇ ਤੇ ਇੱਥੇ ਆਪਣੇ ਦਰੱਖਤਾਂ ਦੇ ਆਸੇ ਪਾਸੇ ਛੋਟੇ ਛੋਟੇ ਪੰਛੀ ਬੋਲੀ ਜਾਂਦੇ ਆ ਨੇੜੇ ਨੇੜੇ। ਤਾਂ ਇਹ ਜਿਹੜਾ ਮਾਹੌਲ ਹੈ, ਇਹ ਦੇਖਦਿਆਂ ਅਤੇ ਸੁਣਦਿਆਂ ਹੀ ਬਣਦਾ ਹੈਗਾ। ਜੇ ਆਪਾਂ ਇਸ ਨੂੰ ਬਹੁਤ ਕਿਤੇ ਵੀ ਚਲੇ ਜਾਈਏ, ਕਿੰਨੇ ਵੀ ਵਧੀਆ ਜਗ੍ਹਾ 'ਤੇ, ਸ਼ਹਿਰ 'ਚ ਜਾਂ ਕਿਤੇ ਵਿਦੇਸ਼ 'ਚ ਵੀ ਚਲੇ ਗਏ ਹਾਂ, ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਹੁਤ ਆਪਾਂ ਮਿਸ ਕਰਦੇ ਹਾਂ। ਲਓ।
ਹਾਂਜੀ, ਛਿੰਦਾ ਆਇਆ ਜੀ ਅੱਜ ਗੁਰਦੁਆਰਿਓਂ, ਕਿਉਂਕਿ ਅੱਜ ਗੁਰਮਤਿ ਕਲਾਸ ਲਾ ਕੇ ਆਇਆ ਹੈਗਾ ਆਪਦੀ। ਸ਼ਾਮ ਨੂੰ 5 ਵਜੇ ਬਾਬਾ ਜੀ ਸਿਖਾਉਂਦੇ ਨੇ, ਉੱਥੇ ਪਾਠ ਸਿਖਾਉਂਦੇ ਆ ਅਤੇ ਗੁਰਬਾਣੀ ਦੀਆਂ ਹੋਰ ਵੀ ਜੋ ਵਿਆਖਿਆ ਕਰਦੇ ਨੇ ਜਾਂ ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ, ਉਹ ਸਾਰਾ ਸਿਖਾਉਂਦੇ। ਪਰ ਇਹਦਾ ਅੱਜ ਪਹਿਲਾ ਦਿਨ ਸੀਗਾ ਅਤੇ ਅੱਜ ਗਿਆ ਸੀ ਗੁਰਦੁਆਰਾ ਸਾਹਿਬ, ਕਿਉਂਕਿ ਬੱਚਿਆਂ ਨੂੰ ਆਪਾਂ ਪੜ੍ਹਾਈ ਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਸਿੱਖੀ ਦੇ ਨਾਲ ਜੋੜ ਕੇ ਰੱਖਣਾ। ਅਤੇ ਵੈਸੇ ਵੀ ਇਹਨੂੰ ਗੁਰਦੁਆਰੇ ਜਾਣਾ ਬਹੁਤ ਚੰਗਾ ਲੱਗਦਾ ਅਤੇ ਬਹੁਤ ਵਧੀਆ ਹੁੰਦਾ ਕਿ ਇਹਨੇ ਜੂੜਾ ਵੀ ਹੁਣ ਆਪਣੀ ਮਰਜ਼ੀ ਨੇ ਰੱਖਿਆ ਹੋਇਆ। ਪਹਿਲਾਂ ਇਹਦੇ ਕੇਸ ਕਟਿੰਗ ਕੀਤੇ ਹੋਏ ਸੀ ਅਤੇ ਪਰ ਹੁਣ ਇਹਨੇ ਆਪਣੀ ਮਰਜ਼ੀ ਦੇ ਨਾਲ ਹੀ ਇਹ ਜੂੜਾ ਰੱਖਿਆ, ਜਿੱਦ ਕਰਕੇ ਰੱਖਿਆ ਵੀ ਮੈਂ ਆਪਣੇ ਕੇਸ ਰੱਖਣੇ ਆ, ਮੇਰੇ ਕੇਸਾਂ ਦਾ ਕਤਲ ਨਹੀਂ ਕਰਨ ਦੇਣਾ ਮੈਂ ਤੁਹਾਨੂੰ ਇਸ ਤੋਂ ਬਾਅਦ 'ਚ। ਤਾਂ ਅਸੀਂ ਵੀ ਮੰਨ ਗਏ, ਕਿਉਂਕਿ ਪਹਿਲਾਂ ਸਕੂਲ ਜਾਣ ਲੱਗਾ ਬਹੁਤ ਰੋਂਦਾ ਸੀਗਾ, ਇਸ ਕਰਕੇ ਇਹਦੇ ਕੇਸ ਨਹੀਂ ਰੱਖੇ ਹੋਏ ਸੀ, ਸੁਬਾਹ ਜੂੜਾ ਹੀ ਨਹੀਂ ਕਰਾਉਂਦਾ ਹੁੰਦਾ ਸੀ। ਪਰ ਹੁਣ ਇਹਨੇ ਆਪਣੀ ਮਰਜ਼ੀ ਨਾਲ ਰੱਖੇ। ਚਲੋ ਸ਼ੁਕਰ ਹੈ ਜੀ, ਆਪਣੇ ਬੱਚੇ ਇਸ ਪਾਸੇ ਤੁਰਨ ਲੱਗਣ, ਚੰਗੀ ਗੱਲ ਆ। ਅਤੇ ਹੁਣ ਆਪਣਾ ਤਕਰੀਬਨ ਤਕਰੀਬਨ ਇਹ ਕੰਮ ਖਤਮ ਹੋਣ ਵਾਲਾ ਸਬਜ਼ੀ ਦਾ, ਕਿਉਂਕਿ ਹੁਣ ਆਪਾਂ ਇਹਦੇ ਵਿੱਚ ਬਸ ਮਸਾਲਾ ਭਰਨਾ ਅਤੇ ਮਸਾਲਾ ਭਰ ਦਾਂਗੇ। ਅਤੇ ਬਹੁਤ ਟੇਸਟੀ ਅਤੇ ਸਵਾਦ ਬਣਦੇ ਆ, ਤੁਸੀਂ ਬਣਾ ਕੇ ਦੇਖਿਓ ਇਸ ਤਰ੍ਹਾਂ, ਕਿਉਂਕਿ ਜਿਹੜੇ ਇਹ ਆਪਾਂ ਟਿੰਡੇ ਸੀ ਉਹ ਵੀ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਏ ਸੀਗੇ, ਯਾਨੀ ਕਿ 60% ਕੁ ਫਰਾਈ ਕੀਤੇ ਆ, ਬਹੁਤ ਜ਼ਿਆਦਾ ਨਹੀਂ ਕੀਤੇ ਹੋਏ, ਕਿਉਂਕਿ ਇਹਨੂੰ ਦੁਬਾਰਾ ਤੋਂ ਫਿਰ ਇੱਕ ਵਾਰ ਤੋਂ ਸੇਕ ਲਵਾਵਾਂਗੇ, ਜਿਹਦੇ ਵਿੱਚ ਮਸਾਲਾ ਰਚ ਜੂਗਾ ਅਤੇ ਨਾਲੇ ਫਿਰ ਇਹ ਬਹੁਤ ਵਧੀਆ ਸੋਫਟ ਹੋ ਜਾਣਗੇ, ਖਾਣ ਦੇ ਲਾਇਕ ਹੋ ਜਾਣਗੇ। ਇਸ ਕਰਕੇ ਇਹਨੂੰ ਆਪਾਂ ਸਾਰਿਆਂ ਦੇ ਵਿੱਚ ਇਹ ਮਸਾਲਾ ਭਰ ਲਾਂਗੇ। ਜੋ ਵੀ ਆਪਣਾ ਮਸਾਲਾ ਬਚੂਗਾ ਫਿਰ ਆਪਾਂ ਉਹ ਵਿੱਚ ਹੀ ਰਹਿਣ ਦਾਂਗੇ ਅਤੇ ਵਿੱਚ ਇਹਦੇ ਰੱਖ ਕੇ ਅਤੇ ਚੁੱਲ੍ਹੇ ਦੇ ਉੱਪਰ ਰੱਖ ਦਾਂਗੇ। ਅਤੇ ਇਸ ਤਰ੍ਹਾਂ ਕਰਕੇ ਇਹ ਬਹੁਤ ਵਧੀਆ ਸਬਜ਼ੀ ਵੀ ਬਣ ਜੂਗੀ। ਅਤੇ ਇਸ ਤੋਂ ਬਾਅਦ 'ਚ ਆਪਾਂ ਹੁਣ ਉੱਧਰ ਤੰਦੂਰ ਤਪਾਵਾਂਗੇ, ਤੰਦੂਰ ਤਪਾ ਕੇ ਅਤੇ ਫਿਰ ਬਾਕੀ ਦੇ ਆਪਾਂ ਰਹਿੰਦੇ ਕੰਮ ਕਰਾਂਗੇ ਆਪਣੇ।
ਹਾਂਜੀ, ਹੁਣ ਆਪਾਂ ਜਿਹੜੇ ਉਹ ਭਰੇ ਹੋਏ ਟਿੰਡੇ ਸੀ, ਉਹ ਸਾਰੇ ਵਿੱਚ ਰੱਖ ਦਾਂਗੇ ਤੇ ਮੱਠੀ ਜਿਹੀ ਅੱਗ ਰਹਿ ਗਈ ਥੱਲੇ, ਬਸ ਇਹੀ ਅੱਗ ਰੱਖਾਂਗੇ ਤੇ ਇਹਦੇ ਵਿੱਚ ਸਾਰੇ ਨੂੰ ਰੱਖ ਕੇ ਤੇ ਉੱਪਰੋਂ ਆਪਾਂ ਇਹਨੂੰ ਢੱਕ ਦਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਦੇ ਨਜ਼ਾਰੇ ਮੈਨੂੰ ਲੱਗਦਾ ਅਸੀਂ ਸਿਰਫ ਪਿੰਡਾਂ ਵਾਲੇ ਲੈ ਸਕਦੇ ਹਾਂ, ਕਿਉਂਕਿ ਇੰਨੀ ਸ਼ਾਮ ਨੂੰ ਚੁੱਲ੍ਹਾ ਜਲਾਉਣਾ ਅਤੇ ਵਧੀਆ ਕਰਕੇ ਸਾਰਾ ਬਣਾਉਣਾ ਕਰਨਾ, ਕਿਉਂਕਿ ਸ਼ਹਿਰਾਂ 'ਚ ਆਪਣੀ ਮਜਬੂਰੀਆਂ ਬਣ ਜਾਂਦੀਆਂ। ਹੁਣ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਚੁੱਲ੍ਹਾ ਵੈਸੇ ਹੀ ਸਰਕਾਰ ਵੀ ਨਹੀਂ ਜਲਾਉਣ ਦਿੰਦੀ, ਕਿਉਂਕਿ ਉਹਦੇ ਪੁਲਿਸ ਵਗੈਰਾ ਆ ਜਾਂਦੀ ਹੈ ਵੀ ਇੱਥੇ ਧੂੰਆਂ ਕਰਦੇ ਤੁਸੀਂ, ਪ੍ਰਦੂਸ਼ਣ ਹੁੰਦਾ। ਪਰ ਆਪਣੇ ਇੱਥੇ ਖੁੱਲ੍ਹੇ ਵਾਤਾਵਰਨ ਹੁੰਦੇ ਆ, ਜਿਵੇਂ ਮਰਜ਼ੀ ਚੁੱਲ੍ਹਾ ਚੱਲ੍ਹਾ ਬਾਲ ਲਈਏ ਆਪਾਂ, ਕੋਈ ਐਡੀ ਦਿੱਕਤ ਨਹੀਂ ਆਉਂਦੀ ਵੱਡੀ। ਪਰ ਸ਼ਹਿਰ ਦੇ ਵਿੱਚ ਤਾਂ ਚੁੱਲ੍ਹਾ ਨਹੀਂ ਬਾਲਣ ਦਿੰਦੇ ਹੈਗੇ। ਅਤੇ ਜਿਵੇਂ ਕਿ ਹੁਣ ਆਹ ਲੋਕ ਰਾਸ਼ਨ ਇਕੱਠਾ ਕਰ ਰਹੇ ਸੀ, ਪਰ ਸਾਡੇ ਵਰਗੇ ਪਿੰਡਾਂ ਵਾਲਿਆਂ ਨੂੰ ਚਲੋ ਇਹ ਤਾਂ ਸੌਖ ਆ ਨਾ ਵੀ ਆਟਾ ਵੀ ਘਰ ਦਾ, ਦੁੱਧ ਵੀ ਅਤੇ ਖੰਡ ਵੀ। ਅਤੇ ਜੇ ਗੈਸ ਕਹਿੰਦੇ ਸੀ ਗੈਸ ਸਿਲੰਡਰ ਵੀ ਇਕੱਠੇ ਕਰ ਲਓ, ਅਤੇ ਗੈਸ ਸਿਲੰਡਰ ਲੋਕਾਂ ਨੇ ਤਿੰਨ ਤਿੰਨ ਚਾਰ ਚਾਰ ਭਰਾ ਕੇ ਰੱਖ ਲਏ। ਪਰ ਫਿਰ ਵੀ ਆਪਣੇ ਵਰਗਿਆਂ ਨੂੰ ਤਾਂ ਲੋਟ ਆਈ ਜਾਂਦਾ, ਕਿਉਂਕਿ ਆਪਾਂ ਨਹੀਂ ਗੈਸ ਹੋਊਗਾ ਤਾਂ ਆਪਾਂ ਚੁੱਲ੍ਹਾ ਬਾਲ ਲਾਂਗੇ, ਆਪਣੇ ਕੋਲ ਤਾਂ ਦੋ ਤਿੰਨ ਆਪਸ਼ਨ ਹੈਗੇ ਨੇ। ਪਰ ਜਿਨ੍ਹਾਂ ਕੋਲ ਸਿਰਫ ਉਹੀ ਚੀਜ਼ ਹੈ ਅਤੇ ਉਸ ਤਰ੍ਹਾਂ ਵਰਤਣਾ ਉਹਨਾਂ ਨੂੰ ਔਖਾ ਹੁੰਦਾ ਹੈਗਾ। ਲਓ ਜੀ, ਆਪਣੀ ਸਬਜ਼ੀ ਉੱਧਰ ਹੁਣ ਬਣੀ ਜਾਂਦੀ ਹੈ, ਬਣੀ ਗਈ ਤਕਰੀਬਨ। ਅਤੇ ਆਪਾਂ ਬਾਲ ਲਿਆ ਹੈਗਾ ਤੰਦੂਰ, ਤੰਦੂਰ ਦੇ ਵਿੱਚ ਅੱਗ ਬਾਲਤੀ। ਕਿੰਨੀ ਸੋਹਣੀ ਅੱਗ ਲੱਗਦੀ ਹੈ। ਵੈਸੇ ਤਾਂ ਇੱਕ ਦਿਨ ਇਸੇ ਦੇ ਵਿੱਚ ਹੀ ਮੱਚ ਜਾਣਾ, ਪਰ ਫਿਰ ਵੀ ਚੰਗੀ ਲੱਗਦੀ ਹੈ, ਹੈ ਨਾ।
ਤੇ ਮੌਸਮ ਵੀ ਅੱਜ ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਮੌਸਮ ਬਣਿਆ ਹੋਇਆ, ਬੱਦਲ ਹੈਗੇ ਆ, ਹਵਾ ਚੱਲਦੀ ਆ। ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਆਸੇ ਪਾਸੇ ਦਾ ਮਾਹੌਲ ਕਿੰਨਾ ਵਧੀਆ ਬਣਿਆ। ਬਹੁਤ ਜੀਅ ਲੱਗਦਾ ਇਸ ਮੌਕੇ, ਇੰਨਾ ਦਿਲ ਲੱਗਦਾ ਨਾ ਘਰੇ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿਸੇ ਸਵਰਗ 'ਚ ਹੋਈਏ, ਹੈ ਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਇਹ ਚੀਜ਼ਾਂ ਬਖਸ਼ਣ, ਕੋਈ ਵੀ ਇਸ ਚੀਜ਼ ਲਈ ਨਾ ਤਰਸੇ, ਘਰ ਅਤੇ ਰੋਟੀ ਅਤੇ ਬੱਚੇ, ਹੈ ਨਾ, ਇਹ ਚੀਜ਼ਾਂ ਬਹੁਤ ਜ਼ਰੂਰੀ ਆ ਆਪਣੀ ਲਾਈਫ ਦੇ ਵਿੱਚ। ਬਹੁਤ ਸੋਹਣਾ ਮੌਸਮ ਬਣਿਆ, ਆਸ ਪਾਸ ਦਾ ਬਾਹਰ ਦਾ ਨਜ਼ਾਰਾ ਵੀ ਬੜਾ ਵਧੀਆ, ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਅਤੇ ਬੱਦਲ ਆਈ ਜਾਂਦਾ, ਗੱਜਦਾ ਥੋੜ੍ਹਾ ਥੋੜ੍ਹਾ, ਲੱਗਦਾ ਜਿਵੇਂ ਬਾਰਿਸ਼ ਆਊਗੀ ਅੱਜ। ਦੇਖੋ, ਲਓ ਜੀ, ਤੰਦੂਰ ਸਾਡਾ ਗਿਆ ਤਪ ਅਤੇ ਹੁਣ ਸਾਡੀ ਮੰਮੀ ਲੱਗ ਗਏ ਨੇ ਰੋਟੀ ਬਣਾਉਣ। ਅਤੇ ਇਹ ਰੋਟੀ ਖਾਣ ਲਈ ਤਾਂ ਬੜਾ ਮਜ਼ਾ ਆਉਂਦਾ ਜੀ, ਖਾ ਕੇ ਦੇਖਿਓ ਤੁਸੀਂ ਤੰਦੂਰ 'ਤੇ ਫੁਲਕਾ, ਜਦੋਂ ਵੀ ਛਕਣਾ ਹੋਵੇ ਜ਼ਰੂਰ ਆਓ। ਕੋਲਿਆਂ ਦੇ ਉੱਪਰ ਰਾੜ ਰਾੜ ਕੇ ਬੜੇ ਵਧੀਆ ਲੱਗਦੇ ਆ। ਲਓ ਜੀ, ਬਣ ਗਈ ਆਪਣੀ ਰੋਟੀ। ਕਿੰਨਾ ਵਧੀਆ ਨਜ਼ਾਰਾ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਬਖਸ਼ਣ। ਤੇ ਛਿੰਦਾ ਹੋ ਗਿਆ ਤਿਆਰ ਖਾਣ ਨੂੰ ਤੇ ਮੌਸਮ ਵੀ ਇੱਕਦਮ ਚੇਂਜ ਹੋ ਗਿਆ ਤੇ ਕਣੀਆਂ ਆਉਣ ਲੱਗ ਗਈਆਂ ਜੀ। ਬੜਾ ਵਧੀਆ ਨਜ਼ਾਰਾ, ਬੜੀ ਠੰਡੀ ਹਵਾ, ਬਾਰਿਸ਼ ਹੋਣ ਵਾਲੀ ਹੈ, ਬਸ ਸ਼ੁਰੂ ਹੋ ਗਈ, ਲਾਈਟ ਵੀ ਬਾਹਰ ਚਲੀ ਗਈ। ਤੇ ਚਲੋ ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।